ਗੋਲੀਆਂ ਚੱਲਣ ਤੇ ਫਿਰੌਤੀਆਂ ਮੰਗਣ ਦੇ ਮਾਮਲੇ ਵਿੱਚ ਪੰਜਾਬ ਕੈਨੇਡਾ ਵਰਗਾ ਤੇ ਕੈਨੇਡਾ ਪੰਜਾਬ ਵਰਗਾ। ਕੈਨੇਡਾ ਦੇ ਵਿੱਚੋਂ ਖਬਰ ਆਉਂਦੀ ਹੈ ਜੀ ਕਿ ਉੱਥੇ ਪੰਜਾਬੀ ਦੇ ਘਰ ਤੇ ਗੋਲੀ ਚੱਲੀ, ਪੰਜਾਬੀ ਦੇ ਕੋਲੋਂ ਫਿਰੌਤੀ ਮੰਗੀ ਤੇ ਮੰਗੀ ਕਿਹਨੇ? ਪੰਜਾਬੀ ਨੇ ਹੀ ਮੰਗੀ। ਤੇ ਪੰਜਾਬ ਦੇ ਵਿੱਚੋਂ ਖਬਰ ਆਉਂਦੀ ਜੀ ਕਿ ਫਲਾਣੀ ਥਾਂ ਤੇ ਗੋਲੀ ਚੱਲੀ ਜਾਂ ਫਲਾਣੇ ਵਪਾਰੀ ਕੋਲੋਂ, ਕਾਰੋਬਾਰੀ ਕੋਲੋਂ, ਪੈਸੇ ਵਾਲੇ ਬੰਦੇ ਦੇ ਕੋਲੋਂ ਪੈਸੇ ਮੰਗੇ। ਮੰਗੇ ਕਿਹਨੇ? ਬਹੁਤੀ ਵਾਰ ਪੰਜਾਬੀ ਨੇ ਹੀ ਮੰਗੇ। ਫੇਸਬੁੱਕ ਦੇ ਉੱਤੇ ਪੋਸਟਾਂ ਉੱਥੇ ਵੀ ਪੈਂਦੀਆਂ, ਫੇਸਬੁੱਕ ਤੇ ਪੋਸਟਾਂ ਇੱਥੇ ਵੀ ਪੈਂਦੀਆਂ। ਇੱਥੋਂ ਵਾਲੀਆਂ ਖਬਰਾਂ ਉੱਥੋਂ ਦੇ ਲੋਕਾਂ ਨੂੰ ਝੰਜੋੜਦੀਆਂ ਤੇ ਉੱਥੋਂ ਵਾਲੀਆਂ ਖਬਰਾਂ ਇੱਥੋਂ ਦੇ ਲੋਕਾਂ ਨੂੰ ਝੰਜੋੜਦੀਆਂ। ਮੈਂ ਅਕਸਰ ਇਹ ਗੱਲ ਕਹਿਣਾ ਹੁੰਦਾ ਵੀ ਜਦੋਂ ਹੁਣ ਕੈਨੇਡਾ ਵੀ ਪੰਜਾਬ ਬਣ ਗਿਆ ਤੇ ਫਿਰ ਪੰਜਾਬ ਵਾਲਾ ਸਾਰਾ ਕੁਝ ਉੱਥੇ ਚਲਾ ਗਿਆ। ਇਹ ਨਹੀਂ ਕਹਿ ਸਕਦੇ ਕਿ ਭਾਈ ਉੱਥੇ ਬੰਦਾ ਸੁਰੱਖਿਅਤ ਆ। ਜੇ ਰਣਸੀਂਹ ਕਲਾਂ ਪਿੰਡ ਦੇ ਕਿਸਾਨ ਰੁਪਿੰਦਰ ਸਿੰਘ ਨੂੰ ਇਹ ਗੱਲ ਕਹੀ ਜਾ ਸਕਦੀ ਹੈ ਕਿ ਭਾਈ ਇੰਨੇ ਪੈਸਿਆਂ ਦਾ ਪ੍ਰਬੰਧ ਕਰਦੇ, ਨਹੀਂ ਤਾਂ ਤੇਰੇ ਪੁੱਤ ਜਿਹੜੇ ਕੈਲਗਰੀ ਦੇ ਵਿੱਚ ਰਹਿੰਦੇ ਨੇ ਉਹਨੇ ਗੋਲੀ ਮਾਰ ਦੇਣੀ ਆ, ਤੇ ਬਾਅਦ ਦੇ ਵਿੱਚ ਗੋਲੀ ਚੱਲਦੀ ਵੀ ਆ ਉੱਥੇ। ਇਹਦਾ ਮਤਲਬ ਇਹ ਹੈ ਜੀ ਕਿ ਉੱਥੋਂ ਵਾਲੇ ਮਸਲੇ ਇੱਥੇ ਪ੍ਰਭਾਵ ਪਾ ਰਹੇ ਆ, ਇੱਥੋਂ ਵਾਲੇ ਮਸਲੇ ਉੱਥੇ ਅਸਰ ਛੱਡ ਰਹੇ ਆ। ਤੇ ਮਤਲਬ ਇਹ ਜੀ ਕਿ ਇੱਥੋਂ ਉੱਥੇ ਭਾਵੇਂ ਅਸੀਂ ਕਈ ਵਾਰ ਜਾਂਦੇ ਆ ਕਿ ਭਾਈ ਸੁਰੱਖਿਆ, ਅਸੀਂ ਸੋਸ਼ਲ ਸਿਕਿਉਰਿਟੀ ਦੇ ਕਰਕੇ ਅਸੀਂ ਭਾਈ ਆਪਦੀ ਜ਼ਿੰਦਗੀ ਬਚਾਉਣ ਦੇ ਲਈ ਕਹਿੰਦੇ ਵੀ ਸੱਤ ਸਮੁੰਦਰੋਂ ਪਾਰ ਚੱਲੇ, ਪਰ ਉੱਥੇ ਵੀ ਹਾਲਾਤ ਇਹੋ ਜਿਹੇ ਬਣ ਗਏ ਆ। ਹੁਣ ਗਾਇਕ ਵੀਰ ਦਵਿੰਦਰ ਦੇ ਘਰ ਤੇ ਗੋਲੀ ਚੱਲੀ ਆ। ਵੀਰ ਦਵਿੰਦਰ ਪੰਜਾਬੀ ਦਾ ਇੱਕ ਜਾਣਿਆ ਪਛਾਣਿਆ ਗਾਇਕ ਆ। ਵੀਰ ਦਵਿੰਦਰ ਕੁਝ ਕੁ ਵਰ੍ਹੇ ਪਹਿਲਾਂ ਕੈਨੇਡਾ ਸ਼ਿਫਟ ਹੋ ਗਿਆ ਟੱਬਰ ਸਮੇਤ, ਕੈਲਗਰੀ ਸ਼ਹਿਰ ਦੇ ਵਿੱਚ ਰਹਿੰਦਾ। ਉਹਨੂੰ ਕੁਝ ਦਿਨ ਪਹਿਲਾਂ ਫੋਨ ਆਉਂਦਾ, ਇਹ ਗੱਲ ਕਹੀ ਜਾਂਦੀ ਹੈ ਕਿ ਭਾਈ ਪੰਜ ਲੱਖ ਡਾਲਰ ਦਾ ਪ੍ਰਬੰਧ ਕਰ ਲਾ, ਨਹੀਂ ਤਾਂ ਗੋਲੀ ਵੱਜਣੀ ਆ। ਉਹਨੇ ਦੋ ਟੋਕੇ ਗੱਲ ਕਹਿਤੀ ਕਿ ਮੇਰੇ ਕੋਲੇ ਵੀਰੋ ਪੈਸੇ ਹੈ ਨਹੀਂ, ਮੈਂ ਪੈਸੇ ਦੇਣ ਤੋਂ ਅਸਮਰੱਥ ਆ, ਮੇਰੇ ਕੋਲੇ ਇੰਨੀ ਸਰਮਾਇਆ ਹੈ ਨਹੀਂਗਾ। ਉਹਨਾਂ ਨੇ ਫਿਰ ਗੋਲੀਆਂ ਚਲਾ ਦਿੱਤੀਆਂ, ਸੱਤ ਰਾਊਂਡ ਫਾਇਰਿੰਗ ਕੀਤੀ ਉਹਦੇ ਘਰੇ। ਸ਼ੁਕਰ ਇਸ ਗੱਲ ਦਾ ਕਿ ਟੱਬਰ ਦਾ ਕੋਈ ਜੀ ਘਰ ਦੇ ਵਿੱਚ ਨਹੀਂ ਸੀ। ਹੁਣ ਇਸ ਮਾਮਲੇ ਨੂੰ ਪੁਲਿਸ ਵੱਲੋਂ ਕਿਵੇਂ ਹੱਲ ਕੀਤਾ ਜਾਊਗਾ, ਕਿਹੜੇ-ਕਿਹੜੇ ਬੰਦੇ ਫੜੇ ਜਾਣਗੇ, ਵਕਤ ਦੱਸੂਗਾ। ਪਰ ਜਿਹਨੇ ਫੋਨ ਕੀਤਾ ਉਹਨੇ ਇਹ ਗੱਲ ਕਹੀ ਹੈ ਵੀਰ ਦਵਿੰਦਰ ਨੂੰ ਕਿ ਮੈਂ ਆਂਡਾ ਬਟਾਲਾ ਬੋਲਦਾ। ਉਹਨੇ ਆਪਦਾ ਨਾਂ ਸਹੀ ਦੱਸਿਆ ਤੇ ਝੂਠਾ ਦੱਸਿਆ, ਸਾਨੂੰ ਇਹਦੇ ਬਾਰੇ ਪਤਾ ਨਹੀਂਗਾ। ਨਾ ਇਹ ਪਹਿਲੀ ਘਟਨਾ ਤੇ ਜਿਹੋ ਜਿਹੇ ਹਾਲਾਤ ਬਣੇ ਪਏ ਆ ਕੈਨੇਡਾ ਦੇ ਵਿੱਚ, ਨਾ ਹੀ ਇਹ ਸਾਨੂੰ ਆਖਰੀ ਲੱਗਦੀ ਆ। ਕਪਿਲ ਸ਼ਰਮਾ ਦਾ ਕੈਫੇ ਸਰੀ ਦੇ ਵਿੱਚ ਖੁੱਲਿਆ, ਤਿੰਨ ਵਾਰ ਉਹਦੇ ਉੱਤੇ ਗੋਲੀ ਚੱਲੀ ਆ ਥੋੜੇ ਕੁ ਦਿਨਾਂ ਦੇ ਵਿੱਚ ਹੀ। ਤਿੰਨੇ ਵਾਰ ਗੋਲੀ ਚਲਾਉਣ ਤੋਂ ਬਾਅਦ ਵੀਡੀਓ ਜਾਰੀ ਕੀਤੀ ਗਈ ਆ ਕਿ ਆਹ ਦੇਖੋ ਜੀ ਫਾਇਰਿੰਗ ਹੁੰਦੀ ਹੈ, ਤੇ ਸਾਰਿਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਉਹ ਵੀਡੀਓ ਘੁੰਮੀ ਆ। ਤੁਹਾਨੂੰ ਚੇਤੇ ਹੋਣਾ ਕੁਝ ਕੁ ਮਹੀਨੇ ਪਹਿਲਾਂ ਕਹਿ ਲਈਏ ਜਾਂ ਕਹਿ ਲਈਏ ਸਾਲ ਸਵਾ ਸਾਲ ਪਹਿਲਾਂ ਇੱਕ ਚੈਨਲ ਦੇ ਨਾਲ ਕਰਨ ਔਜਲਾ ਗਾਇਕ ਨੇ ਗੱਲਬਾਤ ਕੀਤੀ ਹੈ, ਇੰਟਰਵਿਊ ਕੀਤੀ। ਉਹਨੇ ਗੱਲ ਕਹੀ ਜੀ ਕਿ ਮੈਂ ਹੁਣ ਦੁਬਈ ਦੇ ਵਿੱਚ ਸ਼ਿਫਟ ਹੋ ਗਿਆ। ਕਿਉਂ? ਕੈਨੇਡਾ ਦੇ ਵਿੱਚ ਕਿਉਂ ਨਹੀਂ? ਉਹ ਕਹਿੰਦੇ ਜੀ ਕੈਨੇਡਾ ਦੇ ਵਿੱਚ ਵੀ ਸੁਰੱਖਿਆ ਨੂੰ ਖਤਰਾ ਵੱਧਦਾ।
ਕਿਉਂਕਿ ਇੱਥੇ ਲੱਕੜ ਦੇ ਘਰ ਆ ਤੇ ਗੋਲੀ ਆਰ-ਪਾਰ ਹੋ ਜਾਂਦੀ ਆ। ਇਸ ਕਰਕੇ ਜ਼ਿੰਦਗੀ ਦੀ ਸੁਰੱਖਿਆ ਦੀ ਖਾਤਰ ਦੁਬਈ ਦੇ ਵਿੱਚ ਰਹਿਣਾ ਜ਼ਰੂਰੀ ਹੋ ਗਿਆ। ਕਹਿਣ ਦਾ ਭਾਵ ਇਹ ਜੀ ਕਿ ਪਹਿਲਾਂ ਅਸੀਂ ਇੱਥੋਂ ਜਾਂਦੇ ਸੀ ਵੀ ਇੱਥੇ ਮਾਹੌਲ ਨਹੀਂ ਠੀਕ, ਇੱਥੇ ਸਿਸਟਮ ਨਹੀਂ ਠੀਕ, ਅਸੀਂ ਕੈਨੇਡਾ ਜਾਈਏ। ਹੁਣ ਜੇਕਰ ਉੱਥੇ ਮਾਹੌਲ ਨਹੀਂ ਠੀਕ ਤਾਂ ਸਾਨੂੰ ਦੁਬਈ ਦਾ ਆਸਰਾ ਲੈਣਾ ਪਊਗਾ। ਇਹ ਪ੍ਰੈਕਟੀਕਲ ਜ਼ਿੰਦਗੀ ਦੀਆਂ ਗੱਲਾਂ। ਜਿਹੜੇ ਬੰਦੇ ਕੋਲੇ ਪੈਸੇ ਆ, ਪੰਜਾਬ ਦੇ ਬਹੁਤ ਸਾਰੇ, ਭਾਰਤ ਦੇ ਬਹੁਤ ਸਾਰੇ ਮਸ਼ਹੂਰ ਬੰਦੇ ਜਿਨ੍ਹਾਂ ਨੂੰ ਇਹ ਲੱਗਦਾ ਜੀ ਕਿ ਇੱਥੇ ਸੁਰੱਖਿਆ ਨਹੀਂ ਸਹੀ, ਤੇ ਉਹ ਦੁਬਈ ਦੇ ਵਿੱਚ ਸ਼ਿਫਟ ਵੀ ਹੋਏ ਆ। ਉਹ ਕੰਮਕਾਜ ਦੇ ਲਈ ਆਉਂਦੇ ਆ ਤੇ ਫਿਰ ਚਲੇ ਜਾਂਦੇ ਆ। ਬਹੁਤ ਸਾਰੇ ਪੰਜਾਬੀ ਵੀ ਆ, ਕਿਉਂਕਿ ਦੁਬਈ ਦੀ ਫਲਾਈਟ ਆ ਜਿਹੜੀ ਉਹ ਲਗਭਗ ਢਾਈ ਤਿੰਨ ਘੰਟੇ ਦੀ ਆ ਅੰਮ੍ਰਿਤਸਰ ਸਾਹਿਬ ਤੋਂ। ਇਸ ਕਰਕੇ ਆਉਣ ਜਾਣ ਉਹ ਕਰਦੇ ਆ। ਉਹ ਕਹਿੰਦੇ ਮਰਨਾ ਥੋੜੀ ਹੈ, ਸੁਰੱਖਿਆ ਉੱਥੇ ਆ। ਪਰ ਕੈਨੇਡਾ ਦੇ ਵਿੱਚ ਇਹ ਕੁਝ ਕਿਉਂ ਹੋ ਰਿਹਾ? ਕੈਨੇਡਾ ਦੇ ਵਿੱਚ ਪਿਛਲੇ ਇੱਕ ਸਾਲ ਦੇ ਵਿੱਚ ਕੱਲੇ ਕੈਲਗਰੀ ਦੇ ਵਿੱਚ ਜੇ ਚੱਲੀਆਂ ਗੋਲੀਆਂ ਦੀ ਗਿਣਤੀ ਕਰੀਏ ਤਾਂ ਇਹ ਕਈ ਦਰਜਨ ਬਣ ਜਾਂਦੀ ਆ। ਤੇ ਐਤਕੀ ਮੰਨਿਆ ਜਾ ਰਿਹਾ ਵੀ ਜਿਸ ਤਰੀਕੇ ਨਾਲ ਗਤੀ ਦਰ ਗਤੀ ਅੱਗੇ ਵਧ ਰਹੀਆਂ ਗੋਲੀਆਂ ਦੀਆਂ ਘਟਨਾਵਾਂ, ਐਤਕੀ ਹੋ ਸਕਦਾ ਵੀਹ ਸੌ ਛੱਬੀ ਦੇ ਵਿੱਚ ਇਹ ਕਈ ਸੈਂਕੜੇ ਹੋ ਜਾਣ। ਕੈਨੇਡਾ ਦੇ ਵਿੱਚ ਕੌਣ ਆ ਗੋਲੀਆਂ ਚਲਾਉਣ ਵਾਲੇ? ਕੈਨੇਡਾ ਦੇ ਵਿੱਚ ਕਿਹੜੇ ਕਾਰਨ ਕਰਕੇ ਗੋਲੀਆਂ ਚੱਲਦੀਆਂ? ਪੰਜਾਬੀਆਂ ਤੇ ਹੀ ਗੋਲੀਆਂ ਚੱਲਦੀਆਂ ਤੇ ਪੰਜਾਬੀ ਹੀ ਗੋਲੀ ਚਲਾਉਂਦੇ ਆ। ਵੀਰ ਦਵਿੰਦਰ ਹੁਣ ਕੋਈ ਤਮਿਲ ਦੇ ਵਿੱਚ ਤਾਂ ਗਾਉਂਦਾ ਨਹੀਂ, ਨਾ ਕਪਿਲ ਸ਼ਰਮਾ ਕੋਈ ਕੰਨੜ ਦੇ ਵਿੱਚ ਕਮੇਡੀ ਕਰਦਾ। ਪੰਜਾਬੀਆਂ ਦੇ ਵੱਲੋਂ ਪੰਜਾਬੀ ਦੇ ਉੱਤੇ ਗੋਲੀ ਚਲਾਈ ਜਾ ਰਹੀ ਆ ਤੇ ਕਾਰਨ ਕੀ ਆ? ਪੈਸੇ ਦੇ ਦਿਓ ਜਾਂ ਕੋਈ ਇਹਦੇ ਪਿੱਛੇ ਹੋਰ ਕਾਰਨ ਹੁੰਦਾ ਕਿ ਭਾਈ ਸਾਡੇ ਜਜ਼ਬਾਤ ਨੂੰ ਭੜਕਾਇਆ ਗਿਆ, ਆਹ ਕਾਰਨ ਹੋਇਆ ਤੇ ਉਹ ਕਾਰਨ ਹੋਇਆ। ਕੈਨੇਡਾ ਦੀ ਪੁਲਿਸ ਇਸ ਮਾਮਲੇ ਦੇ ਵਿੱਚ ਨਰਮ ਬਹੁਤ ਆ। ਪੰਜਾਬ ਦੇ ਵਿੱਚ ਮੈਂ ਮੰਨਦਾ ਜੀ ਕਿ ਸੁਰੱਖਿਆ ਵੱਧ ਆ। ਉਹ ਮੈਂ ਕਿਉਂ ਮੰਨਦਾ? ਕਿਉਂਕਿ ਇੱਥੇ ਕਹਿ ਕਹਾ ਕੇ ਕਿਸੇ ਨੂੰ ਬੰਦਾ ਚਾਰ ਗਨਮੈਨ ਲੈ ਲੈਂਦਾ। ਜੇ ਕੋਈ ਮੰਤਰੀ ਦਾ, ਕੋਈ ਵਿਧਾਇਕ ਦਾ ਕੋਈ ਨੇੜਲਾ ਹੈਗਾ ਤੇ ਉਹ ਦੋ ਗਨਮੈਨ ਲੈ ਲੈਂਦਾ। ਕੈਨੇਡਾ ਦੇ ਵਿੱਚ ਇਵੇਂ ਮਿਲਦੇ ਨਹੀਂ ਤੇ ਮਹਿੰਗੇ ਵੀ ਬਹੁਤ ਆ। ਇਸ ਕਰਕੇ ਲੋਕ ਇਹ ਗੱਲ ਕਹਿੰਦੇ ਵੀ ਉੱਥੇ ਬੈਠੇ ਕਹਿੰਦੇ ਵੀ ਇੱਥੇ ਪੰਜਾਬ ਦੇ ਵਿੱਚ ਸੁਰੱਖਿਅਤ ਆ। ਤੇ ਬਹੁਤ ਸਾਰੇ ਐਸੇ ਲੋਕ ਆ ਕੈਨੇਡਾ ਦੇ ਜਿਹੜੇ ਕਿ ਮਸ਼ਹੂਰ ਆ ਤੇ ਪੰਜਾਬ ਦੇ ਵਿੱਚ ਆ ਕੇ ਗਨਮੈਨ ਲੈਂਦੇ ਵੀ ਆ। ਉਹ ਵੱਖ-ਵੱਖ ਤਰੀਕਿਆਂ ਦੇ ਨਾਲ ਗਨਮੈਨ ਹਾਸਲ ਕਰਦੇ ਆ। ਮਤਲਬ ਇਹ ਜੀ ਕਿ ਜੋ ਕੁਝ ਪੰਜਾਬ ਦੇ ਵਿੱਚ ਹੁੰਦਾ ਹੈ ਉਹ ਕੁਝ ਕੈਨੇਡਾ ਦੇ ਵਿੱਚ ਹਰ ਰੋਜ਼ ਹੀ ਹੋ ਰਿਹਾ। ਤੇ ਕੈਨੇਡਾ ਦਾ ਮੇਰਾ ਖਿਆਲ ਹੈ ਵੀ ਕੋਈ ਵਿਰਲਾ ਟਾਵਾਂ ਹੀ ਹੋਊਗਾ ਕਾਰੋਬਾਰੀ ਜਿਹਦਾ ਸੋਹਣਾ ਕਾਰੋਬਾਰ ਹੋਵੇ ਤੇ ਜਿਹਨੂੰ ਫਿਰੌਤੀ ਦੀ ਧਮਕੀ ਨਾ ਆਈ ਹੋਵੇ, ਜਿਹਦੇ ਘਰ ਤੇ ਜਾਂ ਕਾਰੋਬਾਰ ਤੇ ਗੋਲੀ ਨਾ ਚੱਲੀ ਹੋਵੇ ਤੇ ਜਿਹਦੇ ਬਾਰੇ ਪੁਲਿਸ ਕੜੀ ਦਰ ਕੜੀ ਜੋੜ ਕੇ ਬੰਦੇ ਲੱਭਣ ਦੀ ਕੋਸ਼ਿਸ਼ ਕਰਦੀ ਹੋਵੇ ਤੇ ਕਦੇ ਕਦਾਈ ਹੀ ਬੰਦੇ ਲੱਭੇ ਹੋਣ। ਕਦੇ ਕਦਾਈ ਜਦੋਂ ਬੰਦੇ ਲੱਭਦੇ ਆ, ਜੇ ਪੰਜ ਹੁੰਦੇ ਤਾਂ ਉਹਦੇ ਵਿੱਚੋਂ ਤਿੰਨ ਜਾਂ ਚਾਰ ਪੰਜਾਬੀ ਨਿਕਲਦੇ ਆ। ਹੁਣ ਪਤਾ ਨਹੀਂ ਅੱਗੇ ਇਸ ਮਾਮਲੇ ਦੇ ਵਿੱਚ ਕੀ ਕੀ ਮੋੜ ਆਉਣਗੇ, ਪਰ ਇੱਕ ਜਾਣਕਾਰੀ ਆਈ ਆ ਕਿ ਕੈਨੇਡਾ ਵਿੱਚ ਜਬਰੀ ਵਸੂਲੀ ਕਰਨ ਦੀਆਂ ਧਮਕੀਆਂ ਦੇ ਖਿਲਾਫ ਵੱਡੀ ਕਾਰਵਾਈ ਕਰਦਿਆਂ city council, Surrey city council ਨੇ ਸਥਾਨਕ ਐਮਰਜੈਂਸੀ ਦੀ ਸਥਿਤੀ ਦਾ ਐਲਾਨ ਕੀਤਾ ਵੀ ਇੱਥੇ ਐਮਰਜੈਂਸੀ ਵਰਗੀ ਸਥਿਤੀ ਆ। ਕੈਨੇਡਾ ਦੇ ਵਿੱਚ ਕਿਸੇ ਵੀ ਅਪਰਾਧ ਦੇ ਖਿਲਾਫ ਇਹੋ ਜਿਹੀ ਕਾਰਵਾਈ ਕਰਨ ਵਾਲੀ ਇਹ ਪਹਿਲੀ ਕੌਂਸਲ ਹੈ। ਦੱਖਣੀ ਏਸ਼ੀਆਈ ਲੋਕਾਂ ਤੋਂ ਜਬਰੀ ਵਸੂਲੀ ਦੇ ਮਾਮਲੇ ਵਿੱਚ ਪੰਜਾਬੀ ਗੈਂਗਸਟਰਾਂ ਦੀ ਸਭ ਤੋਂ ਵੱਧ ਸ਼ਮੂਲੀਅਤ ਹੈ।
ਅਗਲੀ ਗੱਲ ਇਹ ਹੈ ਕਿ ਮੀਡੀਆ ਦੀਆਂ ਰਿਪੋਰਟਾਂ ਕਹਿੰਦੀਆਂ ਕਿ ਮੇਅਰ ਬ੍ਰੈਂਡਾ ਲੋਕ ਨੇ ਇਸ ਮਤੇ ਦੀ ਅਗਵਾਈ ਕੀਤੀ ਹੈ, ਜਿਹੜਾ ਕਿ ਛੱਬੀ ਜਨਵਰੀ ਨੂੰ ਮਨਜ਼ੂਰੀ ਦਿੱਤੀ ਗਈ ਜਿਹਨੂੰ। ਇਹਦੇ ਵਿੱਚ ਇਹਨਾਂ ਅਪਰਾਧਾਂ ਦੀ ਭਿਆਨਕ ਪ੍ਰਵਿਰਤੀ ਦੇ ਉੱਤੇ ਜ਼ੋਰ ਦਿੱਤਾ ਗਿਆ ਜੋ ਸਥਾਨਕ ਸਰੋਤਾਂ ਤੇ ਰਵਾਇਤੀ ਪੁਲਿਸਿੰਗ ਯਤਨਾਂ ਤੋਂ ਬਾਹਰ ਹੋ ਗਏ। ਕੌਂਸਲ ਹੁਣ ਸੰਘੀ ਸਰਕਾਰ ਨੂੰ ਅਪੀਲ ਕਰ ਰਹੀ ਹੈ ਕਿ ਉਹ ਰਾਸ਼ਟਰੀ ਐਮਰਜੈਂਸੀ ਦੀ ਸਥਿਤੀ ਦਾ ਐਲਾਨ ਕਰੇ ਤੇ ਇਹਦੇ ਬਰਾਬਰ ਦੇ ਅਸਧਾਰਨ ਕਦਮ ਚੁੱਕ ਕੇ ਇਹਦੀ ਪਾਲਣਾ ਕਰੇ, ਜਿਹਦੇ ਨਾਲ ਅੰਤਰਰਾਸ਼ਟਰੀ ਖਤਰਾ ਦੱਸਿਆ ਗਿਆ। ਵੇਖਦੇ ਇਸ ਮਾਮਲੇ ਦੇ ਵਿੱਚ ਕੀ ਬਣਦਾ। ਪਰ ਹੁਣ ਤੱਕ ਵੀਹ ਸੌ ਪੱਚੀ ਦੇ ਵਿੱਚ, ਯਾਨੀ ਕਿ ਲੰਘੇ ਵਰੇ ਦੇ ਵਿੱਚ, ਸਰੀ ਖੇਤਰ ਦੇ ਵਿੱਚ ਵਿੱਚ ਹੋਇਆ ਕੀ ਕੀ ਆ? ਉੱਥੋਂ ਦੀ ਸਰੀ ਦੀ ਪੁਲਿਸ ਆ ਜਿਹੜੀ, ਉਹਨੇ ਗੱਲ ਕਹੀ ਹੈ ਕਿ ਜਬਰੀ ਵਸੂਲੀ ਦੇ ਚੁਤਾਲੀ ਮਾਮਲਿਆਂ ਦੀ ਪੜਤਾਲ ਕੀਤੀ ਗਈ ਸੀ, ਯਾਨੀ ਕਿ ਪਿਛਲੇ ਸਾਲ, ਜਿਹਦੇ ਵਿੱਚ ਕਾਰੋਬਾਰਾਂ, ਘਰਾਂ ਤੇ ਵਾਹਨਾਂ ਦੇ ਉੱਤੇ ਗੋਲੀਬਾਰੀ ਦੇ ਸਤਾਈ ਮਾਮਲੇ ਸ਼ਾਮਲ ਆ। ਸਿਟੀ ਕੌਂਸਲ ਨੇ ਗ੍ਰਿਫਤਾਰੀਆਂ ਤੱਕ ਪਹੁੰਚਾਉਣ ਵਾਲੀਆਂ ਸੂਚਨਾਵਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਢਾਈ ਲੱਖ ਡਾਲਰ ਦਾ ਇਨਾਮ ਵੀ ਰੱਖਿਆ। ਵੀਹ ਸੌ ਛੱਬੀ ਦੇ ਵਿੱਚ ਇਹ ਸਮੱਸਿਆ ਹੋਰ ਗੰਭੀਰ ਹੋਣ ਦੀ ਸੰਭਾਵਨਾ। ਇਸ ਸਾਲ ਕੱਲੇ ਸਰੀ ਦੀ ਗੱਲ ਕਰਦੇ ਆ, ਇਸ ਸਾਲ ਜਨਵਰੀ ਦੇ ਅੱਧ ਤੱਕ, ਯਾਨੀ ਕਿ ਪੰਦਰਾਂ ਜਨਵਰੀ ਤੱਕ ਸਰੀ ਦੇ ਵਿੱਚ ਜਬਰੀ ਵਸੂਲੀ ਦਾ ਪੈਂਤੀਵਾਂ ਮਾਮਲਾ ਦਰਜ ਕੀਤਾ ਗਿਆ, ਜਿਹਦੇ ਵਿੱਚ ਘੱਟੋ ਘੱਟ ਅੱਠ ਦੀ ਪੁਸ਼ਟੀ ਕੀਤੀ ਜਿਹਦੇ ਵਿੱਚ ਘੱਟੋ ਘੱਟ ਅੱਠ ਪੁਸ਼ਟੀ ਕੀਤੀਆਂ ਗੋਲੀਬਾਰੀ ਦੀਆਂ ਘਟਨਾਵਾਂ ਨਾਲ ਸ਼ਾਮਲ ਆ, ਸੰਬੰਧਿਤ ਆ। ਜੇ ਘਟਨਾਵਾਂ ਦੀ ਰਫ਼ਤਾਰ ਇਸੇ ਤਰੀਕੇ ਨਾਲ ਜਾਰੀ ਰਹੀ ਤਾਂ ਛੇ ਸੌ ਤੋਂ ਵੱਧ ਮਾਮਲੇ ਜਿਹੜੇ ਉਹ ਇਸ ਵਰੇ ਦੇ ਵਿੱਚ ਇਕੱਲੇ ਸਰੀ ਦੇ ਵਿੱਚ ਦੇਖੇ ਜਾਣ ਦੀ ਸੰਭਾਵਨਾ। ਮਤਲਬ ਇਹ ਜੀ ਕਿ ਹਾਲਾਤ ਉੱਥੇ ਇਹ ਬਣੇ ਪਏ ਆ। ਹੁਣ ਆਪਾਂ Canada ਨੂੰ ਸੁਰੱਖਿਅਤ ਮੰਨਣਾ ਕਿ ਨਹੀਂ ਮੰਨਣਾ, ਇਹ ਸਾਡੀ ਆਪੋ ਆਪਣੀ ਮਰਜ਼ੀ ਆ, ਪਰ ਇਹ ਉੱਥੋਂ ਦੇ ਹਾਲਾਤ ਦਾ ਵੇਰਵਾ। ਹੁਣ ਤੁਸੀਂ ਗੱਲ ਕਰ ਲਓ ਜੀ ਕੈਲਗਰੀ ਦੇ ਵਿੱਚ ਜੋ ਪਿਛਲੇ ਦਿਨਾਂ ਦੇ ਵਿੱਚ ਵਾਪਰਿਆ। ਕੈਲਗਰੀ ਦੇ ਵਿੱਚ ਕੁਝ ਦਿਨ ਪਹਿਲਾਂ ਟੈਰਾਵੁੱਡ ਨਾਰਥ ਈਸਟ ਇਲਾਕੇ ਦੇ ਵਿੱਚ ਇੱਕ ਪੰਜਾਬੀ ਪਰਿਵਾਰ ਦੇ ਘਰ ਨੂੰ ਨਿਸ਼ਾਨਾ ਬਣਾਇਆ ਗਿਆ, ਜਿਵੇਂ ਕਿ ਵੀਰ ਦਵਿੰਦਰ ਦੇ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਅੰਕੜਿਆਂ ਦੇ ਉੱਤੇ ਜੇ ਆਪਾਂ ਝਾਤ ਮਾਰੀਏ ਤਾਂ ਜੁਲਾਈ ਵੀਹ ਸੌ ਪੱਚੀ ਤੋਂ ਲੈ ਕੇ ਜਨਵਰੀ ਵੀਹ ਸੌ ਛੱਬੀ ਤੱਕ ਦੱਖਣੀ ਏਸ਼ੀਆਈ ਭਾਈਚਾਰੇ ਦੇ ਘੱਟੋ ਘੱਟ ਬਾਰਾਂ ਪਰਿਵਾਰਾਂ ਨੂੰ ਫਿਰੌਤੀ ਦੇ ਫੋਨ ਆਏ ਆ, ਪਰੇਸ਼ਾਨ ਕੀਤਾ ਗਿਆ। ਅਪਰਾਧੀਆਂ ਦਾ ਕੰਮ ਕਰਨ ਦਾ ਤਰੀਕਾ ਲਗਭਗ ਇੱਕੋ ਜਿਹਾ ਹੀ ਆ। ਪਹਿਲਾਂ ਉਹ ਫੋਨ ਕਰਕੇ ਮੋਟੀ ਰਕਮ ਮੰਗਦੇ ਆ, ਜੇ ਤੁਸੀਂ ਨਾ ਕਰਦੇ ਤਾਂ ਫਿਰ ਫਾਇਰਿੰਗ ਕਰਦੇ ਆ ਤੇ ਡਰਾਉਣ ਦੀ ਕੋਸ਼ਿਸ਼ ਕਰਦੇ ਆ ਵੀ ਭਾਈ ਤੁਹਾਨੂੰ ਅਸੀਂ ਮਾਰ ਦਿਆਂਗੇ ਜੇਕਰ ਤੁਸੀਂ ਸਾਡੀ ਗੱਲ ਨਾ ਮੰਨੀ ਤਾਂ। Canada ਦੀ ਪੁਲਿਸ ਇਹ ਗੱਲ ਕਹਿੰਦੀ ਵੀ ਜੇਕਰ ਤੁਹਾਨੂੰ ਫਿਰੌਤੀ ਦਾ ਫੋਨ ਆਉਂਦਾ, ਤੁਸੀਂ ਫਿਰੌਤੀ ਨਾ ਦਿਓ, ਕਿਉਂਕਿ ਜੇ ਤੁਸੀਂ ਫਿਰੌਤੀ ਦੇ ਦਿੰਦੇ ਆ, ਉਹਨਾਂ ਅਪਰਾਧੀਆਂ ਦੇ ਹੌਸਲੇ ਬੁਲੰਦ ਹੁੰਦੇ ਆ। ਇਹ ਹੋ ਗਈ Canada ਦੀ ਪੁਲਿਸ ਦੀ ਰਾਏ। ਪਰ ਬੰਦਾ ਬਚੇ ਕਿਵੇਂ? Canada ਦੇ ਵਿੱਚ ਲੋਕ ਹੁਣ ਇਸ ਗੱਲ ਦੀ ਮੰਗ ਕਰ ਰਹੇ ਆ ਕਿ ਗੰਨ ਚਲਾਉਣ ਦੀ ਇਜਾਜ਼ਤ ਦਿੱਤੀ ਜਾਵੇ। ਆਪਣੇ ਤਾਂ ਚਲੋ ਇੱਥੇ ਸੇਫਟੀ ਵਾਸਤੇ ਅਸੀਂ ਲਾਇਸੈਂਸ ਲਏ ਹੋਏ ਆ ਨਾ। Canada ਦੇ ਵਿੱਚ ਲੋਕਾਂ ਦਾ ਵੱਡਾ ਹਿੱਸਾ ਇਹ ਗੱਲ ਕਹਿੰਦਾ ਕਿ ਸਾਨੂੰ ਆਪਣੀ ਰਾਖੀ ਵਾਸਤੇ ਗੰਨ ਚਲਾਉਣ ਦੀ ਇਜਾਜ਼ਤ ਦਿੱਤੀ ਜਾਵੇ। ਘਰ ਦੇ ਵਿੱਚ ਕੋਈ ਚੜ੍ਹ ਆਇਆ, ਅਸੀਂ ਆਪਦੇ ਬਚਾਅ ਦੇ ਵਾਸਤੇ ਗੋਲੀ ਮਾਰ ਸਕੀਏ। ਆਪਾਂ ਤੇ ਇੱਥੇ ਕਹਿ ਦਿੰਦੇ ਆ ਚਲੋ ਜਿਵੇਂ ਕਿਵੇਂ ਮਰਜ਼ੀ ਹੋਊਗਾ, ਚਲੋ ਕਈ ਸਾਲ ਕੇਸ ਭੁਗਤਣਾ ਪੈ ਜਾਊਗਾ, ਪਰ ਜੇਕਰ ਬੰਦਾ ਕੋਈ ਚੜ੍ਹ ਕੇ ਆਇਆ, ਅਸੀਂ ਆਪਦੇ ਬਚਾਅ ਵਾਸਤੇ ਗੋਲੀ ਚਲਾ ਸਕਦੇ ਹਾਂ। ਪਰ ਕਈ ਦੇਸ਼ਾਂ ਦੇ ਵਿੱਚ ਇਵੇਂ ਨਹੀਂ ਆ।
Canada ਦੇ ਵਿੱਚ ਉਹੀ ਕੁਝ ਪੰਜਾਬੀ ਭਾਈਚਾਰੇ ਨੇ ਕੀਤਾ ਜਿਹੜਾ ਕੁਝ ਕਰਨ ਦਾ ਡਰ ਸੀ। ਈਜ਼ੀ ਮਨੀ, ਯਾਨੀ ਕਿ ਸਸਤੇ ਤਰੀਕੇ ਨਾਲ, ਸੌਖੇ ਤਰੀਕੇ ਨਾਲ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਇੱਥੇ ਵੀ ਬੜਾ ਕੁਝ ਹੋ ਰਿਹਾ ਤੇ ਉੱਥੇ ਵੀ ਬੜਾ ਕੁਝ ਹੋ ਰਿਹਾ। Canada ਦੇ ਵਿੱਚ ਵੀ ਲੋਕ ਇਹ ਗੱਲ ਕਹਿੰਦੇ ਕਿ ਮਸ਼ਹੂਰ ਹੋਣਾ ਹੁਣ ਪਾਪ ਹੀ ਹੋਇਆ ਪਿਆ। ਬੜੇ ਬੰਦੇ ਐਸੇ ਆ ਜਿਨ੍ਹਾਂ ਦੀਆਂ ਵੱਖ-ਵੱਖ ਮੀਡੀਆ ਅਦਾਰਿਆਂ ਦੇ ਵਿੱਚ ਪਹਿਲਾਂ ਐਡ ਚੱਲਦੀਆਂ ਸੀ, ਇਸ਼ਤਿਹਾਰਬਾਜ਼ੀ ਕਰਦੇ ਸੀ ਕਿ ਭਾਈ ਫਲਾਣਾ ਕਾਰੋਬਾਰ ਬਹੁਤ ਵੱਡਾ, ਫਲਾਣਾ ਕਾਰੋਬਾਰ ਬਹੁਤ ਵੱਡਾ। ਉਹਨਾਂ ਨੇ ਪਿਛਲੇ ਦੋ ਕੁ ਵਰਿਆਂ ਦੇ ਵਿੱਚ ਆਪਣੀ ਐਡਵਰਟਾਈਜ਼ਮੈਂਟ ਬੰਦ ਕੀਤੀ ਜਾਂ ਬਹੁਤ ਘਟਾਤੀ ਆ। ਇਹ ਇਸ ਕਰਕੇ ਘਟਾਈ ਆ ਕਿ ਗੈਂਗਸਟਰਾਂ ਦੀ ਨਜ਼ਰ ਕਿਉਂ ਚੜ੍ਹਨਾ। ਗੈਂਗਸਟਰ ਇੱਥੇ ਅਪਰਾਧ ਕਰਕੇ ਉੱਥੇ ਚਲੇ ਗਏ, ਉੱਥੇ ਜਾ ਕੇ ਉਹੀ ਕੁਝ ਕਰ ਰਹੇ ਜਿਹੜਾ ਕੁਝ ਇੱਥੇ ਹੁੰਦਾ। ਇਸ ਕਰਕੇ ਉਹਨਾਂ ਨੇ ਉੱਥੇ ਆਪਦੇ ਕਾਰੋਬਾਰ ਸੀਮਿਤ ਕਰ ਲਏ ਜਾਂ ਫਿਰ ਕਾਰੋਬਾਰਾਂ ਦੀ ਮਸ਼ਹੂਰੀ ਬੰਦ ਕਰਤੀ ਜਾਂ ਮਸ਼ਹੂਰੀ ਘਟਾ ਦਿੱਤੀ ਵੀ ਅਸੀਂ ਕਿਸੇ ਦੀ ਨਿਗਾਹ ਦੇ ਵਿੱਚ ਆਈਏ ਹੀ ਨਾ। ਆਉਂਦੇ ਸਮੇਂ ਦੇ ਵਿੱਚ ਕੀ ਉੱਥੋਂ ਦੇ ਕਾਨੂੰਨ ਦੇ ਵਿੱਚ ਕੋਈ ਤਬਦੀਲੀ ਆਊ ਕਿ ਭਾਈ ਸਖਤੀ ਵਰਤੀ ਜਾਵੇ, ਕਿਉਂਕਿ ਉੱਥੋਂ ਦੇ ਨਰਮ ਕਾਨੂੰਨਾਂ ਦੇ ਕਰਕੇ ਕੁਝ ਵੀ ਗੈਂਗਸਟਰਾਂ ਨਾਲ ਵਿਗੜਦਾ ਨਹੀਂ, ਕੁਝ ਵੀ ਸਮਾਜ ਵਿਰੋਧੀ ਅਨਸਰਾਂ ਨਾਲ ਵਿਗੜਦਾ ਨਹੀਂ। ਜੋ ਕੁਝ ਉੱਥੇ ਹੁੰਦਾ ਉਹ ਕੁਝ ਪੰਜਾਬ ਦੇ ਵਿੱਚ ਕਿਵੇਂ ਹੁੰਦਾ? ਕੋਈ ਇੱਕ ਦਿਨ ਐਸਾ ਹੈ ਜਦੋਂ ਕਿਸੇ ਨੂੰ ਫਿਰੌਤੀ ਦਾ ਫੋਨ ਨਾ ਆਇਆ ਹੋਵੇ, ਜਦੋਂ ਕਿਸੇ ਤੇ ਗੋਲੀ ਨਾ ਚੱਲੀ ਹੋਵੇ? ਹੁਣ ਤਾਂ ਪੰਜਾਬ ਦੇ ਵਿੱਚ ਜਿਹਨਾਂ ਦੀਆਂ ਲਾਟਰੀਆਂ ਨਿਕਲੀਆਂ ਉਹਨਾਂ ਨੂੰ ਵੀ ਫਿਰੌਤੀ ਦੇ ਫੋਨ ਆਉਂਦੇ ਆ। ਬੇਬੇ ਨਸੀਬ ਕੌਰ ਆ ਫਰੀਦਕੋਟ ਜ਼ਿਲ੍ਹੇ ਦੀ, ਉਹਦੀ ਕਰੋੜ ਦੀ ਲਾਟਰੀ ਨਿਕਲੀ ਸੀ ਕੁਝ ਮਹੀਨੇ ਪਹਿਲਾਂ। ਪਤਾ ਨਹੀਂ ਉਹਨੂੰ ਹਾਲੇ ਤੱਕ ਪੈਸੇ ਮਿਲੇ ਕਿ ਨਹੀਂ ਮਿਲੇ, ਪਰ ਫਿਰੌਤੀ ਵਾਲੀਆਂ ਕਈ ਕਾਲਾਂ ਆ ਗਈਆਂ, ਜਿਹਦੇ ਕਰਕੇ ਜਿੰਦੇ ਕੁੰਡੇ ਲਾ ਕੇ ਤੇ ਰਿਸ਼ਤੇਦਾਰਾਂ ਦੇ ਘਰ ਦੇ ਵਿੱਚ ਗਈ ਵਿਚਾਰੀ। ਉਹ ਗਰੀਬੀ ਨਿਕਲਣ ਦੀ ਆਸ ਕਰਦੀ ਸੀ, ਪਰ ਉਹਨੂੰ ਆਪ ਘਰ ਦੇ ਵਿੱਚੋਂ ਨਿਕਲਣਾ ਪੈ ਗਿਆ। ਕਿਉਂ? ਕਿਉਂਕਿ ਗੋਲੀ ਨਾ ਚੱਲ ਜੇ, ਕਿਉਂਕਿ ਕੋਈ ਖੋਹ ਕੇ ਨਾ ਲੈ ਜੇ, ਕੋਈ ਜਾਨਲੇਵਾ ਹਮਲਾ ਨਾ ਕਰ ਦੇ। ਰਾਜਸਥਾਨ ਦੇ ਇੱਕ ਬੰਦੇ ਦੀ ਆਪਾਂ ਜਾਣਦੇ ਕਿ ਬਠਿੰਡੇ ਵਿੱਚ ਲਾਟਰੀ ਨਿਕਲੀ ਸੀ ਕਈ ਕਰੋੜ ਦੀ। ਉਹ ਬੰਦੇ ਦੀਆਂ ਖਬਰਾਂ ਛਪੀਆਂ ਤੇ ਨਾਲ ਦੀ ਨਾਲ ਉਹਨੂੰ ਫਿਰੌਤੀਆਂ ਦੇ ਫੋਨ ਆਉਣ ਲੱਗ ਪਏ। ਉਹ ਬੰਦਾ ਜਿੰਦੇ ਕੁੰਡੇ ਲਾ ਕੇ ਅਲੋਪ ਹੋ ਗਿਆ। ਪੰਜਾਬ ਦੇ ਇੱਕ ਬੰਦੇ ਦੀ ਲਾਟਰੀ ਨਿਕਲੀ, ਜਦੋਂ ਕਿਸੇ ਦੀ ਲਾਟਰੀ ਨਿਕਲਣ ਦਾ ਐਲਾਨ ਹੋ ਜਾਵੇ ਵੀ ਭਾਈ ਆਹ ਪਰਚੀ ਵਾਲੇ ਦੀ, ਆਹ ਨੰਬਰ ਵਾਲੇ ਦੀ ਲਾਟਰੀ ਨਿਕਲੀ ਆ, ਉਹਨੂੰ ਆਪਣੀ ਪਰਚੀ ਲੈ ਕੇ ਚੰਡੀਗੜ੍ਹ ਦੇ ਵਿੱਚ ਲਾਟਰੀ ਦਫ਼ਤਰ 'ਚ ਜਾਣਾ ਪੈਂਦਾ। ਉਹ ਕਈ ਹਫ਼ਤੇ ਉੱਥੇ ਗਿਆ ਹੀ ਨਹੀਂ। ਉਹਨੂੰ ਡਰ ਸੀ ਇਸ ਗੱਲ ਦਾ ਕਿਤੇ ਗੈਂਗਸਟਰਾਂ ਦਾ ਫੋਨ ਨਾ ਆ ਜੇ। ਇਹ ਅੱਜ ਪੰਜਾਬ ਦੇ ਵਿੱਚ ਡਰ ਆ। ਪੰਜਾਬ ਦੇ ਵਿੱਚ ਗਾਰਮੈਂਟਸ ਵਾਲਿਆਂ ਨੂੰ ਵੀ ਆਉਣ ਲੱਗੇ ਫੋਨ, ਕਰਿਆਨੇ ਦੀ ਦੁਕਾਨ ਵਾਲਿਆਂ ਨੂੰ ਵੀ ਫੋਨ ਆਉਣ ਲੱਗ ਪਏ, ਸੁਨਿਆਰਾਂ ਨੂੰ ਵੀ ਫੋਨ ਆਉਣ ਲੱਗ ਪਏ, ਗਾਇਕਾਂ ਨੂੰ ਤਾਂ ਆਉਂਦੇ ਹੀ ਸੀ, ਰਾਜਨੀਤਿਕ ਲੋਕਾਂ ਨੂੰ ਤਾਂ ਆਉਂਦੇ ਹੀ ਸੀ, ਜਿਹਦਾ ਵੀ ਮਾੜਾ ਮੋਟਾ ਕਾਰੋਬਾਰ ਚੱਲਦਾ ਉਹਨਾਂ ਨੂੰ ਫੋਨ ਆਉਂਦੇ ਆ। ਇਸੇ ਕਰਕੇ ਅੱਜ ਪੰਜਾਬ ਦੇ ਵਿੱਚ ਥਾਣਿਆਂ ਦੇ ਵਿੱਚ ਪੁਲਿਸ ਘੱਟ ਲੱਭਦੀ ਆ ਤੇ ਵੱਖ-ਵੱਖ ਬੰਦਿਆਂ ਦੇ ਨਾਲ ਦੋ ਦੋ ਚਾਰ ਚਾਰ ਗਨਮੈਨ ਵੱਧ ਲੱਭਦੇ ਆ, ਕਿਉਂਕਿ ਜਿਹਦੇ ਕੋਲੇ ਚਾਰ ਛੱਲੜ ਆ ਉਹਨੂੰ ਗਨਮੈਨ ਲੈਣ ਦਾ ਵੀ ਚੱਜ ਆਉਂਦਾ, ਉਹਨੂੰ ਪਤਾ ਵੀ ਭਾਈ ਮੈਂ ਕਿਹੜੀ ਚਾਬੀ ਕਿੱਥੇ ਲਾਉਣੀ ਆ ਤੇ ਉਹ ਚਾਬੀ ਲਾ ਲੈਂਦਾ। ਪਰ ਹਾਲਾਤ ਕੀ ਬਣੇ ਪਏ ਆ? ਬੰਦਾ ਕਾਰੋਬਾਰ ਕਰੂ ਤਾਂ ਕਿਵੇਂ ਕਰੂ?
ਪੰਜਾਬ ਦੇ ਵਿੱਚ ਹੁਣ ਆਪਰੇਸ਼ਨ ਪ੍ਰਹਾਰ ਸ਼ੁਰੂ ਕੀਤਾ ਗਿਆ। ਪੁਲਿਸ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਜੀ ਕਿ ਅਸੀਂ ਗੈਂਗਸਟਰਾਂ ਦੇ ਲਈ ਇਹ ਪੰਜਾਬ ਦੀ ਧਰਤੀ ਨਹੀਂ ਰਹਿਣ ਦੇਣੀ, ਇਹਨਾਂ ਨੂੰ ਅਸੀਂ ਇੱਕ ਪਾਸਾ ਕਰ ਦੇਣਾ। ਪਰ ਕੀ ਪੰਜਾਬ ਦੇ ਵਿੱਚ ਇਵੇਂ ਸੰਭਵ ਹੋਊਗਾ, ਇਹ ਆਉਣ ਵਾਲੇ ਵਕਤ ਨੇ ਬਿਆਨ ਕਰਨਾ। ਤੇ ਕੀ Canada ਦੇ ਵਿੱਚ ਗੋਲੀਆਂ ਦੀ ਫਿਰੌਤੀਆਂ ਦੀ ਦਹਿਸ਼ਤ ਮੁੱਕੂਗੀ, ਇਹ ਆਉਣ ਵਾਲੇ ਸਮੇਂ ਨੇ ਬਿਆਨ ਕਰਨਾ। ਪਰ ਇਹ ਗੱਲ ਸੱਚੀ ਆ ਵੀ ਹੁਣ Canada ਵਿੱਚ ਬੈਠੇ ਲੋਕ ਇਹ ਗੱਲ ਕਹਿੰਦੇ ਆ ਕਿ ਭਾਈ ਪੰਜਾਬ ਦੇ ਵਿੱਚ ਵੀ ਸਾਡੇ ਵਾਲਾ ਹਾਲ ਹੀ ਆ। ਅਸੀਂ ਇੱਥੇ ਬੈਠੇ ਇਹ ਗੱਲ ਕਹਿੰਦੇ ਆ ਕਿ ਤੁਹਾਡੇ ਵਾਲੇ ਪਾਸੇ ਵੀ ਉਹ ਹਾਲ ਹੀ ਆ। ਗੋਲੀ ਉੱਥੇ ਚੱਲਦੀ ਆ, ਗੋਲੀ ਇੱਥੇ ਚੱਲਦੀ ਆ, ਧਮਕੀ ਉੱਥੇ ਆਉਂਦੀ ਆ, ਧਮਕੀ ਇੱਥੇ ਆਉਂਦੀ ਆ। ਉੱਥੇ ਪੈਸੇ ਮੰਗੇ ਜਾਂਦੇ ਡਾਲਰਾਂ 'ਚ, ਇੱਥੇ ਰੁਪਈਆਂ ਦੇ ਵਿੱਚ, ਬਸ ਫਰਕ ਇੰਨਾ ਕੁ ਆ। ਤੇ ਇਹ ਸ਼ੁਕਰ ਕਰੋ ਇਹਨਾਂ ਦੋਹਾਂ ਦੇਸ਼ਾਂ ਤੋਂ ਬਿਨਾਂ ਹਾਲੇ ਤੀਜੇ, ਚੌਥੇ, ਪੰਜਵੇਂ ਹੋਰ ਦੇਸ਼ ਦੇ ਵਿੱਚ ਗੱਲਾਂ ਨਹੀਂ ਗਈਆਂ, ਕਿਉਂਕਿ ਜਿਹੜੇ ਦੇਸ਼ਾਂ ਦੇ ਵਿੱਚ ਵਸੋਂ ਸਾਡੀ ਵਧੀ, ਉੱਥੇ ਅਸੀਂ ਤਰੱਕੀ ਤਾਂ ਬਹੁਤ ਕੀਤੀ, ਅਸੀਂ ਉੱਥੋਂ ਦੀ ਅਰਥ ਵਿਵਸਥਾ 'ਚ ਵੀ ਯੋਗਦਾਨ ਪਾਇਆ, ਅਸੀਂ ਪੰਜਾਬ ਦੀ ਅਰਥ ਅਸੀਂ ਪੰਜਾਬ ਦੀ ਆਰਥਿਕਤਾ ਵੀ ਮਜ਼ਬੂਤ ਕੀਤੀ, ਪਰ ਉੱਥੇ ਜਾ ਕੇ ਸਾਡੇ ਵਿੱਚੋਂ ਕੁਝ ਇੱਕ ਨੇ ਜੋ ਕੁਝ ਕੀਤਾ ਉਹ ਸਾਨੂੰ ਹਰ ਰੋਜ਼ ਖਬਰਾਂ ਦੇ ਵਿੱਚ ਮਿਲਦਾ। ਵੇਹਨੇ ਭਾਈ ਕੀ ਬਣਦਾ ਇਸ ਮਸਲੇ ਦੇ ਉੱਤੇ। ਪਰ Canada ਦੇ ਵਿੱਚ ਵੀ ਪੰਜਾਬੀ ਫਿਕਰਾਂ ਦੇ ਵਿੱਚ ਆ ਜਿਨ੍ਹਾਂ ਦਾ ਕਾਰੋਬਾਰ ਚੱਲਦਾ, ਤੇ ਇੱਥੇ ਵੀ ਉਹ ਪੰਜਾਬੀ ਫਿਕਰਾਂ ਦੇ ਵਿੱਚ ਆ ਜਿਨ੍ਹਾਂ ਦਾ ਕਾਰੋਬਾਰ ਵੱਡਾ ਜਾਂ ਕਾਮਯਾਬ ਆ। ਇੱਥੇ ਬੈਠਿਆਂ ਦੇ ਬਾਰੇ ਧਮਕੀ ਉੱਥੇ ਮਿਲਦੀ ਹੈ ਤੇ ਉੱਥੇ ਬੈਠਿਆਂ ਬਾਰੇ ਧਮਕੀ ਇੱਥੇ ਮਿਲਦੀ ਆ। ਤੇ ਸਰਕਾਰਾਂ ਇਹ ਗੱਲ ਕਹਿੰਦੀਆਂ ਕਿ ਫਲਾਣੇ ਗੈਂਗਸਟਰ ਨੂੰ ਅਸੀਂ ਵਾਪਸ ਲੈ ਕੇ ਆਵਾਂਗੇ, ਫਲਾਣੀ ਥਾਂ ਦੇ ਉੱਤੇ ਅਸੀਂ ਆਹ ਕਾਰਵਾਈ ਕਰਾਂਗੇ। ਉਹ ਕਾਰਵਾਈਆਂ ਕੀ ਰੰਗ ਲੈ ਕੇ ਆਉਣਗੀਆਂ ਵਕਤ ਦੱਸੂਗਾ, ਪਰ ਪੰਜਾਬੀ ਕਿੱਥੇ ਸੁਰੱਖਿਅਤ ਆ, ਸਵਾਲ ਇਹ ਆ। ਉਹ ਮੇਰਾ ਇੱਕ ਦੋਸਤ ਆ ਇੰਗਲੈਂਡ ਦੇ ਵਿੱਚ, ਉਹ ਕਹਿੰਦਾ ਜੀ ਕਿ ਸਾਡੇ ਨਾ ਇੱਥੇ ਸਾਊਥ ਹਾਲ ਦੇ ਵੱਲ, ਲੰਡਨ ਦੇ ਵੱਲ, ਉਹ ਕਹਿੰਦਾ ਵੀ ਤਿੰਨ ਚਾਰ ਵੱਡੇ ਕਾਰੋਬਾਰੀਆਂ ਨੂੰ ਫੋਨ ਆਏ ਵੀ ਇੰਨੇ ਡਾਲਰ ਦੇ ਦਿਓ, ਇੰਨੇ ਹਜ਼ਾਰ ਡਾਲਰ ਦੇ ਦਿਓ, ਨਹੀਂ ਤਾਂ ਮਾਰ ਦਿਆਂਗੇ। ਉਹ ਕਹਿੰਦੇ ਜੀ ਉਹ ਪੁਲਿਸ ਦੇ ਕੋਲੇ ਗਏ ਵੀ ਭਾਈ ਸਾਨੂੰ ਆਹ ਫਿਰੌਤੀ ਦੀਆਂ ਧਮਕੀਆਂ ਆਉਂਦੀਆਂ। ਪੁਲਿਸ ਨੇ ਇਹ ਗੱਲ ਕਹੀ ਕਿ ਅਸੀਂ ਇਹਨਾਂ ਮਸਲਿਆਂ ਦੇ ਉੱਤੇ ਬਹੁਤੀ ਕਾਰਵਾਈ ਨਹੀਂ ਕਰ ਸਕਦੇ। ਕਿਉਂ? ਕਿਉਂਕਿ ਤੁਹਾਡਾ ਭਾਈਚਾਰਾ ਹੀ ਮੰਗਣ ਵਾਲਾ, ਤੁਹਾਡਾ ਭਾਈਚਾਰਾ ਹੀ ਦੇਣ ਵਾਲਾ, ਅਸੀਂ ਇਸ ਮਸਲੇ 'ਚ ਕੀ ਕਰ ਸਕਦੇ ਹਾਂ? ਇੱਕ ਪਾਸਿਓਂ ਖਬਰ ਆਉਂਦੀ, ਫਿਰ ਦੂਜੇ ਪਾਸਿਓਂ ਆ ਜਾਂਦੀ, ਫਿਰ ਤੀਜੇ ਪਾਸਿਓਂ ਆ ਜਾਂਦੀ ਆ। ਕਿਉਂਕਿ ਵੱਖ-ਵੱਖ ਦੇਸ਼ਾਂ ਦੇ ਵਿੱਚ ਇਹ ਰਾਏ ਵੀ ਬਣ ਗਈ ਵੀ ਪਸੂੜੀਆਂ ਸਾਡੀਆਂ ਆਪਣੀਆਂ ਹੀ ਆ, ਸਾਡੇ ਵਾਲੇ ਬੰਦੇ ਹੀ ਪੈਸੇ ਮੰਗ ਰਹੇ, ਸਾਡੇ ਵਾਲੇ ਬੰਦੇ ਧਮਕਾਏ ਜਾ ਰਹੇ, ਸਾਡੇ ਵਾਲੇ ਬੰਦੇ ਧਮਕਾਉਂਦੇ ਆ। ਪਤਾ ਨਹੀਂ ਇਹ ਸਾਰਾ ਕੁਝ ਕਦੋਂ ਰੁਕੂਗਾ। ਵੈਸੇ ਮੈਨੂੰ ਕਦੇ-ਕਦੇ ਹੈਰਾਨੀ ਹੁੰਦੀ ਆ ਵੀ ਜਦੋਂ ਵੀ Canada ਵਿੱਚ ਕੋਈ ਜੁਰਮ ਹੁੰਦਾ, ਉਹ ਭਾਵੇਂ ਗੱਡੀਆਂ ਚੋਰੀ ਕਰਨ ਵਾਲੇ ਫੜੇ ਜਾਣ, ਭਾਵੇਂ ਕੋਈ ਗਰੋਸਰੀ ਲੁੱਟਣ ਵਾਲੇ ਫੜੇ ਜਾਣ, ਭਾਵੇਂ ਠੇਕਾ ਲੁੱਟਣ ਵਾਲੇ ਫੜੇ ਜਾਣ, ਭਾਵੇਂ ਕੋਈ ਗੁੰਡਾਗਰਦੀ ਕਰਨ ਵਾਲੇ ਫੜੇ ਜਾਣ, ਭਾਵੇਂ ਕੋਈ ਗਲਤ ਹੋਰ ਕੰਮ ਕਰਨ ਵਾਲੇ ਫੜੇ ਜਾਣ, ਉਹਦੇ ਵਿੱਚ ਪੰਜਾਬੀਆਂ ਦੀ ਗਿਣਤੀ ਵੱਧ ਹੁੰਦੀ ਆ। ਇਹ ਦੁੱਖ ਦੀ ਗੱਲ ਆ ਕਿ ਸਾਡੇ ਪੰਜਾਬੀਆਂ ਨੇ ਉੱਥੇ ਜਾ ਕੇ ਬਹੁਤ ਵੱਡਾ ਨਾਮਣਾ ਵੀ ਖੱਟਿਆ, ਪਰ ਕੁਝ ਪੰਜਾਬੀਆਂ ਨੇ ਮਿੱਟੀ ਵੀ ਪੱਟੀ ਆ। ਤੇ ਮਿੱਟੀ ਪੱਟਣ ਵਾਲਿਆਂ ਨੂੰ ਬੇਨਤੀ ਆ, ਹੱਥੀਂ ਕੰਮ ਕਰਿਆ ਕਰੋ। ਇਹ ਨਹੀਂ ਕਿ ਈਜ਼ੀ ਮਨੀ ਦੇ ਚੱਕਰ ਦੇ ਵਿੱਚ ਉਹਨੂੰ ਧਮਕੀ ਦੇ ਦਿੱਤੀ ਤੇ ਉਹਨੂੰ ਗੋਲੀ ਮਾਰਤੀ। ਇਹਨਾਂ ਗੱਲਾਂ ਤੋਂ ਗੁਰੇਜ਼ ਕਰੋ।